Sat Sri Akal students, channel ਉੱਪਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਦੂਜੀ ਕਲਾਸ ਕਰ ਰਹੇ ਹਾਂ, ਪੰਜਾਬ ਦੀਆਂ ਪ੍ਰਬੰਧਕੀ ਡਿਵੀਜ਼ਨਾਂ ਅਤੇ ਜ਼ਿਲ੍ਹੇ। ਪਹਿਲੀ ਕਲਾਸ ਦੇ ਵਿੱਚ ਇੱਕ ਤੋਂ ਲੈ ਕੇ ਆਪਾਂ ਨੇ ਪੰਜਾਹ ਤੱਕ ਕੁਐਸਚਨ ਕਵਰ ਕੀਤੇ ਨੇ। ਜਿਨ੍ਹਾਂ ਨੇ ਨਹੀਂ ਦੇਖੀ, ਉਹ ਕਲਾਸ ਜ਼ਰੂਰ ਦੇਖ ਲਿਓ। ਅੱਜ ਆਪਾਂ ਕੁਐਸਚਨ ਨੰਬਰ ਇਕਵੰਜਾ ਤੋਂ ਸ਼ੁਰੂ ਕਰਾਂਗੇ। ਪੰਜਾਹ ਤੇ ਆਪਾਂ ਲਾਸਟ ਕੁਐਸਚਨ ਕੀਤਾ ਸੀ, ਪੰਜਾਬ ਵਿੱਚ ਸਾਰਾਗੜ੍ਹੀ ਗੁਰਦੁਆਰਾ ਕਿੱਥੇ ਸਥਿਤ ਹੈ? ਠੀਕ ਹੈ ਜੀ, ਇਹ ਗੁਰਦੁਆਰਾ ਕਿੱਥੇ ਸਥਿਤ ਹੈ? ਆਪਾਂ ਤੁਹਾਨੂੰ ਦੱਸਿਆ ਸੀਗਾ, ਇਹ ਗੁਰਦੁਆਰਾ ਸਥਿਤ ਹੈ ਫਿਰੋਜ਼ਪੁਰ ਦੇ ਵਿੱਚ। ਠੀਕ ਹੈ ਜੀ, ਉਹ ਵੀ ਆਪਾਂ ਤੁਹਾਨੂੰ ਹਿਸਟਰੀ ਵੀ ਦੱਸੀ ਸੀ ਕਿ ਅਠਾਰਾਂ ਸੌ ਸਤਾਨਵੇਂ ਦੇ ਵਿੱਚ ਸਾਰਾਗੜ੍ਹੀ ਦਾ ਜਿਹੜਾ ਯੁੱਧ ਹੋਇਆ ਸੀ, ਦਸ ਹਜ਼ਾਰ ਅਫਗਾਨ ਫੌਜਾਂ ਅਤੇ ਇੱਕੀ ਸੋਲਜਰ ਸੀ ਜਿਹੜੇ ਆਪਣੇ ਛੱਤੀ ਸਿੱਖ ਰੈਜੀਮੈਂਟ ਦੇ, ਠੀਕ ਹੈ, ਉਹਨਾਂ ਦੇ ਵਿਚਕਾਰ ਹੋਇਆ ਸੀ ਅਤੇ ਉਹਨਾਂ ਦੀ ਯਾਦ ਵਿੱਚ ਇਹ ਗੁਰਦੁਆਰਾ ਸਾਹਿਬ ਬਣਾਇਆ ਸੀ। ਇੱਕ ਫਿਲਮ ਵੀ ਬਣੀ ਹੋਈ ਹੈ ਸਾਰਾਗੜ੍ਹੀ, ਬੈਟਲ ਆਫ ਸਾਰਾਗੜ੍ਹੀ, ਅਕਸ਼ੇ ਕੁਮਾਰ ਦੀ। ਠੀਕ ਹੈ ਜੀ। ਹਾਂਜੀ, ਅਗਲਾ ਕੁਐਸਚਨ ਅੱਜ ਦੀ ਕਲਾਸ ਸਟਾਰਟ ਕਰਦੇ ਹਾਂ। ਇਕਵੰਜਾ ਨੰਬਰ, ਪੰਜਾਬ ਵਿੱਚ ਬਾਰਕੀ ਸਮਾਰਕ ਕਿੱਥੇ ਸਥਿਤ ਹੈ? ਠੀਕ ਹੈ ਜੀ, ਬਾਰਕੀ ਸਮਾਰਕ, ਠੀਕ ਹੈ ਜੀ, ਇਹ ਕਿੱਥੇ ਸਥਿਤ ਹੈ, ਹੁਣ ਆਪਾਂ ਇਹ ਦੱਸਣਾ ਹੈ। ਇਹ ਵੀ ਇੱਥੇ ਹੈ ਜੀ, ਆਪਣੇ ਕੋਲ ਹੈਗਾ ਹੈ ਫਿਰੋਜ਼ਪੁਰ ਵਿੱਚ। ਇਹ ਸਮਾਰਕ ਬਾਰੇ ਵੀ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਿੰਦੇ ਹਾਂ। ਇਹ ਆਪਣੇ ਪੰਜਾਬ ਦੇ ਜਿਹੜੇ ਜਵਾਨ ਨੇ ਸੀਗੇ, ਆਪਣੇ ਸੈਵਨ ਇਨਫੈਂਟਰੀ ਡਿਵੀਜ਼ਨ ਸੀਗੀ ਜਿਹੜੀ, ਠੀਕ ਹੈ, ਉਹ ਉਹਨਾਂ ਦੀ ਯਾਦ ਦੇ ਵਿੱਚ ਬਣਾਇਆ ਸੀਗਾ ਇਹ ਉੱਨੀ ਸੌ ਉਣਹੱਤਰ ਦੇ ਵਿੱਚ। ਠੀਕ ਹੈ, ਉਹ ਕਿੱਥੇ ਉਹਨਾਂ ਨੇ ਜਿਹੜੀ ਸ਼ਹੀਦੀਆਂ ਲੜਾਈ ਜਿਹੜੀ ਹੋਈ ਸੀ, ਉਹ ਉੱਨੀ ਸੌ ਪੈਂਹਠ ਦੀ ਜਿਹੜੀ ਇੰਡੋ ਪਾਕਿਸਤਾਨ ਦੀ ਲੜਾਈ ਹੋਈ ਸੀ, ਉੱਥੇ ਮਤਲਬ ਕਿ ਜਿਹੜੇ ਸ਼ਹੀਦਾਂ ਆਪਣੇ ਹੋਏ ਸੀਗੇ ਫੌਜੀ ਜਵਾਨ, ਉਹਨਾਂ ਦੀ ਯਾਦ ਦੇ ਵਿੱਚ ਬਾਰਕੀ ਸਮਾਰਕ ਬਣਾਇਆ ਸੀਗਾ। ਠੀਕ ਹੈ ਜੀ, ਅਤੇ ਉੱਥੇ ਇੱਕ ਪਿੱਲਰ ਬਣਾਇਆ ਹੋਇਆ ਹੈ, ਸਤਾਈ ਫੁੱਟ ਉੱਚਾ ਪਿੱਲਰ ਹੈ ਉਹਨਾਂ ਦੀ ਯਾਦ ਦੇ ਵਿੱਚ। ਠੀਕ ਹੈ, ਅਗਲਾ ਕੁਐਸਚਨ ਕਰਦੇ ਹਾਂ। ਪੰਜਾਬ ਦੇ ਨਕਸ਼ੇ ਉੱਪਰ ਫਾਜ਼ਿਲਕਾ ਦੀ ਸਥਿਤੀ ਕੀ ਹੈ? ਠੀਕ ਹੈ, ਸਥਿਤੀ ਵਾਲੇ ਜਿੱਦਾਂ ਕਿ ਪਹਿਲੀ ਕਲਾਸ ਵਿੱਚ ਤੁਹਾਨੂੰ ਮੈਂ ਦੱਸਿਆ ਹੈ ਨਾ, ਉੱਦਾਂ ਹੀ ਕਰਨੇ ਆ। ਫਿਰ ਵੀ ਫਾਜ਼ਿਲਕਾ ਦੀ ਸਥਿਤੀ ਦੇਖਣ ਲਈ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਫਾਜ਼ਿਲਕਾ ਦੇਖੋ ਜੀ, ਫਾਜ਼ਿਲਕਾ ਫਾਜ਼ਿਲਕਾ ਆਪਣੇ ਕੋਲ ਆ ਹੈ। ਠੀਕ ਆ, ਫਾਜ਼ਿਲਕਾ ਦੀ ਸਥਿਤੀ ਆਪਾਂ ਜੇ ਦੇਖਣੀ ਆ, ਆਪਣੇ ਕੋਲ ਦੱਖਣ ਪੱਛਮ ਆ। ਠੀਕ ਹੈ ਜੀ, ਉਹਦੇ ਸਿਰ 'ਤੇ ਆਪਾਂ ਫਿਰ ਕੀ ਆ, ਦੱਖਣ ਪੱਛਮ ਊੜਾ। ਠੀਕ ਹੈ, ਬਵੰਜਾ ਦਾ ਕੀ ਹੋ ਜਾਊਗਾ? ਊੜਾ। ਅੱਗੇ ਚੱਲਦੇ ਹਾਂ, ਤਰਵੰਜਾ ਨੰਬਰ ਕੁਐਸਚਨ, ਜ਼ਿਲ੍ਹਾ ਬਣਨ ਤੋਂ ਪਹਿਲਾਂ ਫਾਜ਼ਿਲਕਾ ਡੈਸ਼ ਦਾ ਹਿੱਸਾ ਸੀ। ਹਾਂਜੀ, ਫਾਜ਼ਿਲਕਾ ਜਿਹੜਾ ਸੀਗਾ ਉਹ ਕਿਹਦਾ ਹਿੱਸਾ ਸੀ? ਫਿਰੋਜ਼ਪੁਰ ਦਾ ਹਿੱਸਾ ਸੀ। ਫਾਜ਼ਿਲਕਾ ਕੀ ਸੀਗਾ? ਫਿਰੋਜ਼ਪੁਰ ਦਾ ਹਿੱਸਾ ਸੀ, ਜਦੋਂ ਤੱਕ ਉਹ ਇੱਕ ਆਪਣੇ ਆਪ ਦੇ ਵਿੱਚ ਜ਼ਿਲ੍ਹਾ ਨਹੀਂ ਬਣਿਆ ਸੀ। ਠੀਕ ਹੈ ਜੀ, ਅੱਗੇ ਚੱਲਦੇ ਹਾਂ, ਨੈਕਸਟ ਕੁਐਸਚਨ, ਇਹਨਾਂ ਵਿੱਚ ਕਿਸ ਦੀ ਹੱਦ ਫਾਜ਼ਿਲਕਾ ਨਾਲ ਨਹੀਂ ਲੱਗਦੀ? ਫਰੀਦਕੋਟ, ਫਿਰੋਜ਼ਪੁਰ, ਰਾਜਸਥਾਨ, ਮੁਕਤਸਰ। ਠੀਕ ਹੈ ਜੀ, ਇਹਦੇ ਵਿੱਚ ਦੇਖੋ ਹੁਣ ਫਾਜ਼ਿਲਕਾ ਨਾਲ ਨਹੀਂ ਲੱਗਦੀ।
ਆ ਲਓ ਫਰੀਦਕੋਟ, ਫਰੀਦਕੋਟ ਦੇਖੋ ਜੀ, ਆਹ ਦੇਖੋ, ਹੁਣ ਜਿਵੇਂ ਤੁਸੀਂ ਦੇਖੋਗੇ ਨਾ ਮੈਪ ਦੇ ਵਿੱਚ ਇੱਥੇ ਗਲਤ ਬਣਿਆ ਹੋਇਆ ਮੈਪ। ਜਿਹੜਾ ਫਾਜ਼ਿਲਕਾ ਏ ਉਹਦੇ ਨਾਲ ਕਿਹਦੀ ਕਿਹਦੀ ਹੱਦ ਲੱਗਦੀ ਆ? ਫਿਰੋਜ਼ਪੁਰ ਦੀ, ਮੁਕਤਸਰ ਦੀ, ਠੀਕ ਹੈ ਜੀ। ਫਰੀਦਕੋਟ ਦੀ ਨਹੀਂ ਲੱਗਦੀ। ਪਰ ਇੱਥੇ ਤੁਸੀਂ ਨਕਸ਼ਾ ਦੇਖੋਗੇ ਤੁਹਾਨੂੰ ਦਿਖੂਗਾ, ਠੀਕ ਹੈ, ਇਹ ਨਕਸ਼ਾ ਇੱਥੋਂ, ਠੀਕ ਹੈ, ਗਲਤ ਹੋਇਆ ਹੋਇਆ। ਤਾਂ ਆਪਾਂ ਜਦੋਂ ਕੁਐਸਚਨ ਦੇਖਾਂਗੇ, ਰਾਜਸਥਾਨ ਦੀ ਵੀ ਲੱਗਦੀ ਆ, ਠੀਕ ਹੈ ਜੀ, ਤੇ ਫਿਰੋਜ਼ਪੁਰ ਦੀ ਵੀ ਲੱਗਦੀ ਆ। ਕਿਹਦੀ ਨਹੀਂ ਲੱਗਦੀ? ਫਰੀਦਕੋਟ ਦੀ ਨਹੀਂ ਲੱਗਦੀ, ਠੀਕ ਹੈ। ਫਰੀਦਕੋਟ ਇਹਦਾ ਕੀ ਆ ਆਨਸਰ? ਫਰੀਦਕੋਟ ਦੀ ਹੱਦ ਜਿਹੜੀ ਆ ਉਹ ਫਾਜ਼ਿਲਕਾ ਦੇ ਨਾਲ ਨਹੀਂ ਲੱਗਦੀ। ਚੁਰੰਜਾ ਨੰਬਰ ਕੁਐਸਚਨ ਆਪਾਂ ਨੇ ਸੋਲਵ ਕਰਤਾ ਹੈ। ਅੱਗੇ ਚੱਲਦੇ ਹਾਂ ਪਚਵੰਜਾ ਨੰਬਰ। ਫਾਜ਼ਿਲਕਾ ਦਾ ਦੂਜਾ ਨਾਮ ਕੀ ਹੈ? ਠੀਕ ਹੈ, ਫਾਜ਼ਿਲਕਾ ਦਾ ਦੂਜਾ ਨਾਮ ਕੀ ਆ? ਬੰਗਲਾ, ਠੀਕ ਹੈ। ਬੰਗਲਾ ਕਿਉਂ ਕਹਿੰਦੇ ਨੇ ਇਸ ਨੂੰ, ਉਹ ਵੀ ਤੁਹਾਨੂੰ ਆਪਾਂ ਥੋੜ੍ਹਾ ਜਿਹਾ ਦੱਸ ਦਿੰਦੇ ਹਾਂ ਕਿ ਅਠਾਰਾਂ ਸੌ ਚੁਤਾਲੀ ਈਸਵੀ ਦੇ ਵਿੱਚ ਈਸਟ ਇੰਡੀਆ ਕੰਪਨੀ ਜਿਹੜੀ ਆਈ ਸੀਗੀ ਆਪਣੇ ਇੰਡੀਆ ਦੇ ਵਿੱਚ, ਉਹਨਾਂ ਨੇ, ਠੀਕ ਹੈ, ਇੱਕ ਅਫਸਰ ਨਿਯੁਕਤ ਕੀਤਾ ਸੀ ਜਿਹੜਾ ਫਾਜ਼ਿਲਕਾ ਮਤਲਬ ਏਰੀਆ ਦੇ ਵਿੱਚ, ਅਤੇ ਉਸ ਅਫਸਰ ਦੇ ਰਹਿਣ ਲਈ ਉੱਥੇ ਇੱਕ ਬੰਗਲਾ ਬਣਾਇਆ ਗਿਆ ਸੀ, ਠੀਕ ਹੈ ਜੀ, ਕਿਉਂਕਿ ਉੱਥੇ ਰਹਿਣ ਲਈ ਕੋਈ ਅਕਮੋਡੇਸ਼ਨ ਹੈ ਨਹੀਂ ਸੀ, ਤਾਂ ਉਹ ਬੰਗਲੇ ਤੋਂ ਹੀ ਫਾਜ਼ਿਲਕਾ ਦਾ ਨਾਮ ਬੰਗਲਾ ਪੈ ਗਿਆ, ਠੀਕ ਹੈ ਜੀ। ਫਾਜ਼ਿਲਕਾ ਦਾ ਦੂਜਾ ਨਾਮ ਬੰਗਲਾ ਪੈ ਗਿਆ। ਅਗਲਾ ਕੁਐਸਚਨ ਛਪੰਜਾ, ਕਿਸ ਜ਼ਿਲ੍ਹੇ ਵਿੱਚ ਤਹਿਸੀਲ ਅਬੋਹਰ ਸਥਿਤ ਹੈ? ਛਪੰਜਾ ਨੰਬਰ ਕੁਐਸਚਨ। ਹਾਂ, ਅਬੋਹਰ ਕਿੱਥੇ ਹੈ ਜੀ? ਅਬੋਹਰ ਕਿੱਥੇ ਆ? ਫਾਜ਼ਿਲਕਾ ਦੇ ਵਿੱਚ, ਠੀਕ ਹੈ। ਜ਼ਿਲ੍ਹੇ ਦੇ ਵਿੱਚ ਕਿਹੜੀਆਂ ਕਿਹੜੀਆਂ ਤਹਿਸੀਲਾਂ ਆਉਂਦੀਆਂ, ਇਹ ਜ਼ਰੂਰ ਯਾਦ ਕਰ ਲਿਓ, ਠੀਕ ਹੈ, ਕੁਐਸਚਨ ਆਉਂਦਾ ਹਰੇਕ ਵਾਰ। ਇਹਨਾਂ ਵਿੱਚੋਂ ਕਿਸ ਦੇ ਨਾਮ ਨਾਲ ਫਾਜ਼ਿਲਕਾ ਦਾ ਨਾਮ ਪਿਆ? ਠੀਕ ਹੈ, ਹੁਣ ਚਾਰ ਨਾਮ ਦੱਸੇ ਹੋਏ ਨੇ, ਇਹਦੇ ਵਿੱਚ ਸਤਵੰਜਾ ਦਾ ਆਨਸਰ ਕੀ ਆ? ਮੀਆਂ ਫਾਜ਼ਿਲ ਵਟੂ, ਠੀਕ ਹੈ, ਮੀਆਂ ਫਾਜ਼ਿਲ ਵਟੂ, ਠੀਕ ਹੈ ਜੀ, ਮੀਆਂ ਫਾਜ਼ਿਲ ਵਟੂ ਇਹਦਾ ਸਹੀ ਆਨਸਰ ਹੈ। ਅੱਗੇ ਚੱਲਦੇ ਹਾਂ ਅਠਵੰਜਾ ਨੰਬਰ ਕੁਐਸਚਨ, ਫਾਜ਼ਿਲਕਾ ਵਿੱਚ ਤਾਇਨਾਤ ਕੀਤਾ ਜਾਣ ਵਾਲਾ ਪਹਿਲਾ ਸਿਆਸਤੀ ਅਫਸਰ ਕੌਣ ਸੀ? ਠੀਕ ਹੈ, ਇਹ ਕੀ ਆ? ਵੈਂਜ ਐਗਨਿਊ, ਵੈਂਜ ਐਗਨਿਊ, ਠੀਕ ਹੈ। ਇਹਦਾ ਪੂਰਾ ਨਾਮ ਕੀ ਆ? Mister Patrick Vans Alexander Agnew, ਠੀਕ ਹੈ ਜੀ। ਅੱਗੇ ਚੱਲਦੇ ਹਾਂ ਉਣਾਹਠ ਨੰਬਰ ਕੁਐਸਚਨ, ਇਹਨਾਂ ਵਿੱਚੋਂ ਕਿਸ ਨੂੰ ਪੰਜਾਬ ਦਾ ਕੈਲੀਫੋਰਨੀਆ ਕਿਹਾ ਜਾਂਦਾ ਹੈ? ਉਣਾਹਠ ਨੰਬਰ, ਠੀਕ ਹੈ, ਇਹ ਕੀ ਆਨਸਰ ਹੈ ਆਪਣੇ ਕੋਲ? ਅਬੋਹਰ। ਕਿਉਂ? ਠੀਕ ਹੈ, ਕਿੰਨੂ ਪ੍ਰੋਡਕਸ਼ਨ, ਚੰਗੀ ਕੁਆਲਿਟੀ ਦੇ ਕਿੰਨੂ ਪ੍ਰੋਡਕਸ਼ਨ ਹੁੰਦੀ ਹੈ ਇੱਥੇ ਬਹੁਤ ਜ਼ਿਆਦਾ, ਤਾਂ ਕਰਕੇ।
ਸੱਠ, ਇਹਨਾਂ ਵਿੱਚੋਂ ਇਬਨ ਬਤੂਤਾ ਨੇ ਆਪਣੀਆਂ ਲਿਖਤਾਂ ਵਿੱਚ ਕਿਸ ਸ਼ਹਿਰ ਦਾ ਜ਼ਿਕਰ ਕੀਤਾ ਹੈ? ਸੱਠ ਨੰਬਰ। ਹਾਂਜੀ, ਇਬਨ ਬਤੂਤਾ ਕੀ ਸੀਗਾ? ਇੱਕ ਮੁਸਲਿਮ ਟਰੈਵਲਰ ਸੀਗਾ, ਇੱਕ ਸਕਾਲਰ ਸੀਗਾ। ਤੇਰਾਂ ਸੌ ਪੱਚੀ ਤੋਂ ਲੈ ਕੇ ਤੇਰਾਂ ਸੌ ਚੁਰੰਜਾ ਈਸਵੀ ਤੱਕ ਇਹਨੇ ਮਤਲਬ ਤੀਹ ਸਾਲ ਜਿਹੜੀਆਂ ਮਤਲਬ ਕਿ ਆਪਣੇ ਵਿਜ਼ਿਟ ਕੀਤੀ ਹੈ, ਅਲੱਗ-ਅਲੱਗ ਥਾਵਾਂ 'ਤੇ ਟਰੈਵਲ ਕੀਤਾ ਹੈ। ਤਾਂ ਉਸਨੇ ਕੀ ਕੀਤਾ? ਆਪਣੀਆਂ ਲਿਖਤਾਂ ਦੇ ਵਿੱਚ ਅਬੋਹਰ ਸ਼ਹਿਰ ਦਾ ਜ਼ਿਕਰ ਕੀਤਾ ਹੈ। ਠੀਕ ਹੈ, ਕੀ ਜ਼ਿਕਰ ਕੀਤਾ ਉਸਨੇ? ਜਦੋਂ ਉਹ ਮੁਲਤਾਨ ਤੋਂ ਦਿੱਲੀ ਵੱਲ ਜਾ ਰਿਹਾ ਸੀ ਤਾਂ ਉਹਨੇ ਕਿਹਾ ਕਿ ਪਹਿਲਾ ਜਿਹੜਾ ਮੈਂ ਕਸਬੇ ਦੇ ਵਿੱਚ ਐਂਟਰ ਕੀਤਾ ਹੈ ਉਹ ਅਬੋਹਰ ਸੀਗਾ, ਅਤੇ ਉਸਨੇ ਅਬੋਹਰ ਸ਼ਹਿਰ ਬਾਰੇ ਕਾਫੀ ਗੱਲਾਂ ਲਿਖੀਆਂ ਨੇ ਕਿ ਉੱਥੇ ਕਿੱਦਾਂ ਸੀ ਉਸ ਵੇਲੇ, ਮਤਲਬ ਟਿੱਬੇ ਸੀਗੇ ਜਾਂ ਲੋਕ ਉੱਥੇ ਕੀ ਸੀਗੇ, ਫਲ ਸੀਗੇ, ਉੱਥੇ ਲੋਕ ਫਲਾਂ ਦਾ ਅਚਾਰ ਪਾਉਂਦੇ ਸੀ, ਅਤੇ ਹੋਰ ਉਸਨੇ ਕਈ ਚੰਗੀਆਂ ਗੱਲਾਂ ਮਤਲਬ ਸ਼ਹਿਰ ਦੀ ਆਪਣੇ ਮਤਲਬ ਉਹਦੇ ਵਿੱਚ ਵਰਣਨ ਕੀਤਾ ਹੈ ਲਿਖਤਾਂ ਵਿੱਚ। ਭਾਰਤ ਦੇ ਨਕਸ਼ੇ ਉੱਪਰ ਸ਼੍ਰੀ ਮੁਕਤਸਰ ਸਾਹਿਬ ਦੀ ਭੂਗੋਲਿਕ ਸਥਿਤੀ ਕੀ ਹੈ? ਹਾਂਜੀ, ਮੁਕਤਸਰ ਸਾਹਿਬ ਦੇਖ ਲਓ, ਮੁਕਤਸਰ ਸਾਹਿਬ ਆ ਪਿਆ ਆਪਣੇ ਕੋਲ ਸਾਊਥ ਵੈਸਟ ਦੇ ਵਿੱਚ, ਠੀਕ ਆ, ਮਤਲਬ ਕਿ ਦੱਖਣ ਪੱਛਮ। ਮੁਕਤਸਰ ਸਾਹਿਬ ਹੋ ਗਿਆ ਦੱਖਣ ਪੱਛਮ। ਇਕਾਹਠ ਨੰਬਰ ਕੁਐਸਚਨ। ਉਦੋਂ ਬਾਅਦ ਚੱਲਦੇ ਹਾਂ ਬਾਹਠ ਨੰਬਰ ਦੇ ਉੱਪਰ। ਇਹਨਾਂ ਵਿੱਚੋਂ ਕਿਸ ਦੀ ਹੱਦ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਨਾਲ ਨਹੀਂ ਲੱਗਦੀ? ਮੋਗਾ, ਰਾਜਸਥਾਨ, ਫਰੀਦਕੋਟ, ਹਰਿਆਣਾ। ਹਾਂਜੀ, ਬਾਹਠ ਨੰਬਰ, ਠੀਕ ਹੈ ਜੀ। ਮੋਗਾ ਨੂੰ ਛੱਡ ਕੇ ਬਾਕੀ ਸਾਰਿਆਂ ਦੀ ਹੱਦ ਜਿਹੜੀ ਆ ਨਾਲ ਲੱਗਦੀ ਹੈ ਇਹਦੇ। ਕਿਉਂ? ਦੇਖੋ ਤੁਸੀਂ ਮੁਕਤਸਰ ਸਾਹਿਬ ਨੂੰ, ਠੀਕ ਹੈ ਜੀ, ਫਰੀਦਕੋਟ ਦੀ ਵੀ ਲੱਗਦੀ ਆ, ਠੀਕ ਹੈ ਜੀ। ਮੋਗਾ ਤੇ ਰਾਜ ਰਾਜਸਥਾਨ ਤੇ ਇੱਧਰੋਂ ਲੱਗ ਗਏ ਆਪਣੇ ਕੋਲ ਹਰਿਆਣਾ, ਫਰੀਦਕੋਟ ਦੇ ਨਾਲ, ਮੁਕਤਸਰ ਦੇ ਨਾਲ ਮੋਗਾ ਰਹਿ ਗਿਆ, ਠੀਕ ਹੈ ਜੀ। ਤਾਂ ਮੋਗਾ ਇਹਦਾ ਰਾਈਟ ਆਨਸਰ ਹੈ। ਬਾਹਠ ਨੰਬਰ। ਤਰੇਹਠ ਨੰਬਰ, ਇਤਿਹਾਸਿਕ ਖਿਦਰਾਣੇ ਦੀ ਢਾਬ ਨੂੰ ਹੁਣ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਠੀਕ ਹੈ, ਤਰੇਹਠ ਨੰਬਰ ਕੁਐਸਚਨ ਆ, ਕੀ ਹੈ ਇਹਦਾ ਆਨਸਰ? ਮੁਕਤਸਰ ਸਾਹਿਬ। ਖਿਦਰਾਣੇ ਦੀ ਢਾਬ ਨੂੰ ਹੁਣ ਕੀ ਆ? ਮੁਕਤਸਰ ਸਾਹਿਬ ਨਾਲ ਜਾਣਿਆ ਜਾਂਦਾ। ਜਿਹੜੇ ਚਾਲੀ ਮੁਕਤਿਆਂ ਤੋਂ ਬਾਅਦ ਇਸ ਦਾ ਨਾਮ ਕੀ ਆ? ਮੁਕਤਸਰ ਸਾਹਿਬ ਪੈ ਗਿਆ ਸੀ। ਤਰੇਹਠ ਨੰਬਰ। ਹਾਂਜੀ, ਅੱਗੇ ਚੱਲਦੇ ਹਾਂ। ਤਹਿਸੀਲ ਗਿੱਦੜਬਾਹਾ ਇਹਨਾਂ ਵਿੱਚੋਂ ਕਿਸ ਜ਼ਿਲ੍ਹੇ ਵਿੱਚ ਪੈਂਦੀ ਹੈ? ਠੀਕ ਹੈ, ਇਹਦਾ ਵੀ ਕੀ ਆਨਸਰ ਆਪਣੇ ਕੋਲ ਚੌਂਹਠ ਨੰਬਰ ਦਾ? ਮੁਕਤਸਰ ਸਾਹਿਬ। ਠੀਕ ਹੈ ਜੀ। ਗਿੱਦੜਬਾਹਾ ਬਾਰੇ ਵੀ ਤੁਹਾਨੂੰ ਥੋੜ੍ਹੀ ਜਿਹੀ ਦੱਸ ਦਿੰਦੇ ਹਾਂ। ਗਿੱਦੜਬਾਹਾ ਦਾ ਪੁਰਾਣਾ ਨਾਮ ਕੀ ਸੀਗਾ? ਪਿੱਪਲੀ ਸੀਗਾ, ਜਿਵੇਂ ਆਪਾਂ ਪਿੱਪਲੀ ਕਹਿ ਦਿੰਦੇ ਹਾਂ, ਠੀਕ ਹੈ, ਪਿੱਪਲੀ। ਉਸ ਦੇ ਵੇਲੇ ਕੀ ਹੋਇਆ?
ਮਤਲਬ ਜੋ ਗੱਲਾਂ ਸੁਣਨ ਵਿੱਚ ਆਉਂਦੀਆਂ ਨੇ ਕਿ ਗਿੱਦੜ ਦੇ ਨਾਲ ਪਿੱਪਲੀ ਦਾ ਵਿਆਹ ਕਰਵਾਇਆ ਗਿਆ ਲੋਕਾਂ ਨੂੰ, ਤਾਂ ਕਿ ਗਿੱਦੜਾਂ ਤੋਂ ਗਿੱਦੜਾਂ ਦੇ ਆਤੰਕ ਤੋਂ ਰਾਹਤ ਮਿਲ ਸਕੇ। ਤਾਂ ਗਿੱਦੜ ਵਿਆਹਾ, ਗਿੱਦੜ ਦਾ ਵਿਆਹ ਤੋਂ ਗਿੱਦੜ ਵਿਆਹਾ ਤੋਂ ਹੌਲੀ ਹੌਲੀ ਇਸ ਦਾ ਨਾਮ ਗਿੱਦੜਬਾਹਾ ਬਣ ਗਿਆ। ਠੀਕ ਹੈ ਜੀ। ਚਲੋ ਵੈਸੇ ਤੁਹਾਨੂੰ ਜੇ ਚੰਗਾ ਲੱਗੇ ਤਾਂ ਆਪਾਂ ਸ਼ੇਅਰ ਕੀਤੀ ਆ ਨੌਲੇਜ ਲਈ। ਪੈਂਹਠ, ਇਹਨਾਂ ਵਿੱਚੋਂ ਕਿਸ ਜ਼ਿਲ੍ਹੇ ਦੀ ਵਸੋਂ ਘਣਤਾ ਸਭ ਤੋਂ ਘੱਟ ਹੈ? ਹਾਂਜੀ, ਵਸੋਂ ਘਣਤਾ ਸਭ ਤੋਂ ਘੱਟ, ਪੈਂਹਠ ਨੰਬਰ ਕੁਐਸਚਨ। ਇਹ ਜਿਹੜੇ ਜਨਗਣਨਾ ਵਾਲੇ ਕੁਐਸਚਨ ਨੇ ਸਾਰੇ ਇੰਪੋਰਟੈਂਟ ਹੁੰਦੇ ਨੇ। ਠੀਕ ਹੈ ਜੀ। ਇਹਦਾ ਵੀ ਕੀ ਆਨਸਰ ਆ? ਮੁਕਤਸਰ ਸਾਹਿਬ। ਕਿੰਨੀ ਆ ਵਸੋਂ ਘਣਤਾ ਮੁਕਤਸਰ ਸਾਹਿਬ ਦੀ? ਠੀਕ ਹੈ, ਇਹ ਵੀ ਯਾਦ ਰੱਖਣਾ, ਤਿੰਨ ਸੌ ਅਠਤਾਲੀ ਵਿਅਕਤੀ ਪ੍ਰਤੀ ਵਰਗ ਕਿਲੋਮੀਟਰ। ਠੀਕ ਹੈ ਜੀ। ਸਭ ਤੋਂ ਜ਼ਿਆਦਾ ਕਿਸ ਦੀ ਆ? ਲੁਧਿਆਣਾ। ਠੀਕ ਹੈ, ਲੁਧਿਆਣਾ ਦੀ ਕਿੰਨੀ ਆ? ਨੌ ਸੌ ਅਠੱਤਰ। ਠੀਕ ਹੈ ਜੀ। ਇਹਦੀ ਕਿੰਨੀ ਆ ਸਭ ਤੋਂ ਘੱਟ? ਸ਼੍ਰੀ ਮੁਕਤਸਰ ਸਾਹਿਬ। ਅਗਲਾ ਕੁਐਸਚਨ, ਇਹਨਾਂ ਵਿੱਚੋਂ ਸ਼੍ਰੀ ਮੁਕਤਸਰ ਸਾਹਿਬ ਬਾਰੇ ਕਿਹੜਾ ਕਥਨ ਸਹੀ ਹੈ? ਸ਼੍ਰੀ ਮੁਕਤਸਰ ਸਾਹਿਬ ਵਿੱਚ ਖਿਦਰਾਣੇ ਦੀ ਢਾਬ ਨਾਂ ਦੇ ਤਲਾਬ ਤੇ ਸਿੱਖਾਂ ਅਤੇ ਮੁਗਲ ਫੌਜਾਂ ਵਿਚਕਾਰ ਘਾਤਕ ਲੜਾਈ ਹੋਈ। ਦੂਜਾ, ਇਸ ਸ਼ਹਿਰ ਦਾ ਨਾਮ ਚਾਲੀ ਮੁਕਤਿਆਂ ਦੇ ਨਾਂ ਉੱਪਰ ਪਿਆ। ਠੀਕ ਹੈ, ਇਹਦੇ ਵਿੱਚ ਦੋਨੇ ਸਹੀ ਨੇ, ਈੜੀ ਪਹਿਲਾ ਅਤੇ ਦੂਜਾ ਦੋਵੇਂ। ਠੀਕ ਹੈ, ਇਹਦੇ ਵਿੱਚ ਦੋਨੋਂ ਸਹੀ ਨੇ ਛਿਆਹਠ ਨੰਬਰ ਦੇ ਵਿੱਚ। ਹਾਂਜੀ, ਅਗਲਾ ਕੁਐਸਚਨ, ਇਹਨਾਂ ਵਿੱਚੋਂ ਕਿੰਨਾ ਕਾਰਨਾਂ ਕਰਕੇ ਮਾਘੀ ਦਾ ਮੇਲਾ ਮਨਾਇਆ ਜਾਂਦਾ ਹੈ? ਠੀਕ ਹੈ ਜੀ, ਇਹਦਾ ਸਹੀ ਆਨਸਰ ਹੈ ਚਾਲੀ ਮੁਕਤਿਆਂ ਨੂੰ ਸ਼ਰਧਾਂਜਲੀ ਦੇਣ ਕਾਰਨ। ਠੀਕ ਹੈ ਜੀ, ਇਹ ਸਹੀ ਆਨਸਰ ਆ। ਅਗਲਾ ਕੁਐਸਚਨ, ਹਰ ਸਾਲ ਮਸ਼ਹੂਰ ਘੋੜਿਆਂ ਦਾ ਮੇਲਾ ਕਿੱਥੇ ਲੱਗਦਾ ਹੈ? ਠੀਕ ਹੈ ਜੀ, ਕੀ ਆਨਸਰ ਆ? ਸ਼੍ਰੀ ਮੁਕਤਸਰ ਸਾਹਿਬ। ਉਣਹੱਤਰ ਨੰਬਰ ਕੁਐਸਚਨ, ਦੋ ਹਜ਼ਾਰ ਗਿਆਰਾਂ ਦੇ ਅੰਕੜਿਆਂ ਅਨੁਸਾਰ ਸ਼੍ਰੀ ਮੁਕਤਸਰ ਸਾਹਿਬ ਦੀ ਵਸੋਂ ਘਣਤਾ ਸਭ ਤੋਂ ਘੱਟ ਹੈ, ਇਸ ਦਾ ਸਹੀ ਅੰਕੜਾ ਕੀ ਹੈ? ਠੀਕ ਹੈ, ਤੁਹਾਨੂੰ ਪਹਿਲਾਂ ਹੀ ਆਪਾਂ ਦੱਸਤਾ ਸੀ। ਠੀਕ ਹੈ ਜੀ, ਤਿੰਨ ਸੌ ਅਠਤਾਲੀ ਵਿਅਕਤੀ ਪ੍ਰਤੀ ਵਰਗ ਕਿਲੋਮੀਟਰ। ਠੀਕ ਹੈ ਜੀ, ਅੱਗੇ ਆ ਜਾਓ। ਪੰਜਾਬ ਦੇ ਨਕਸ਼ੇ ਉੱਪਰ ਜ਼ਿਲ੍ਹਾ ਮੋਗਾ ਦੀ ਭੂਗੋਲਿਕ ਸਥਿਤੀ ਕੀ ਹੈ? ਹਾਂਜੀ, ਜ਼ਿਲ੍ਹਾ ਮੋਗਾ ਇਹ ਕੀ ਹੈ? ਇਹ ਦੱਖਣ ਵਾਲੀ ਸਾਈਡ ਤੇ ਹੈ, ਬਟ ਕੀ ਹੈ? ਵਿਚਕਾਰ ਹੈ। ਤੇ ਇਸ ਦਾ ਆਪਾਂ ਕੀ ਲਾਵਾਂਗੇ? ਦੇਖੋ ਵਿਚਕਾਰ ਹੈ, ਆਹ ਦੇਖੋ ਮੋਗਾ, ਆਹ ਪਿਆ ਮੋਗਾ ਆਪਣੇ ਕੋਲ। ਠੀਕ ਹੈ ਜੀ, ਮੋਗਾ ਆਹ ਪਿਆ ਮੋਗਾ ਆਪਣੇ ਕੋਲ।
ਠੀਕ ਆ, ਵਿਚਕਾਰ ਵਾਲੀ ਸਾਈਡ ਤੇ ਆ। ਵੈਸੇ ਹੈਗਾ ਦੱਖਣ ਪੱਛਮ ਚ ਆ, ਠੀਕ ਹੈ, ਪਰ ਹੈਗਾ ਵਿਚਕਾਰ, ਸੈਂਟਰਲ ਸੈਂਟਰਲ ਪੋਜੀਸ਼ਨ ਹੈ ਇਹਦੀ, ਤਾਂ ਕਰਕੇ ਇਹਦਾ ਕੀ ਆ ਜਾਊਗਾ? ਈੜੀ। ਇਕਹੱਤਰ ਨੰਬਰ ਕੁਐਸਚਨ, ਇਹਨਾਂ ਵਿੱਚੋਂ ਕਿਸ ਦੀ ਹੱਦ ਜ਼ਿਲ੍ਹਾ ਮੋਗਾ ਨਾਲ ਨਹੀਂ ਲੱਗਦੀ? ਕਪੂਰਥਲਾ, ਲੁਧਿਆਣਾ, ਬਰਨਾਲਾ, ਬਠਿੰਡਾ। ਚੈੱਕ ਕਰ ਲੈਂਦੇ ਆ। ਮੋਗਾ ਦੇਖੋ, ਲੁਧਿਆਣਾ ਵੀ ਲੱਗ ਗਿਆ, ਬਰਨਾਲਾ ਵੀ ਲੱਗ ਗਿਆ, ਬਠਿੰਡਾ ਵੀ ਲੱਗ ਗਿਆ, ਕਪੂਰਥਲਾ ਕਪੂਰਥਲਾ ਆ ਪਿਆ, ਦੇਖੋ ਕਿੰਨੀ ਦੂਰ ਆ। ਤਾਂ ਆਪਣਾ ਕੀ ਆ ਕਲੀਅਰ ਆਨਸਰ ਕੀ ਆ? ਕਪੂਰਥਲਾ ਆ ਜਾਣਾ। ਅਗਲਾ ਕੁਐਸਚਨ, ਨਿਹਾਲ ਸਿੰਘ ਵਾਲਾ ਤਹਿਸੀਲ ਇਹਨਾਂ ਵਿੱਚੋਂ ਕਿਸ ਜ਼ਿਲ੍ਹੇ ਵਿੱਚ ਹੈ? ਹਾਂਜੀ, ਨਿਹਾਲ ਸਿੰਘ ਵਾਲਾ, ਬਹੱਤਰ ਨੰਬਰ ਕੁਐਸਚਨ ਦਾ ਆਨਸਰ। ਇਹ ਕਿੱਥੇ ਆ ਆਪਣੇ ਕੋਲ? ਮੋਗਾ ਦੇ ਵਿੱਚ, ਠੀਕ ਹੈ। ਇਹ ਕੀ ਸੀਗੇ? ਦੋ ਧਾਲੀਵਾਲ ਭਰਾ ਸੀਗੇ, ਨਿਹਾਲ ਸਿੰਘ ਤੇ ਗੁਲਾਬ ਸਿੰਘ ਧਾਲੀਵਾਲ ਜੱਟ, ਠੀਕ ਹੈ ਜੀ। ਉਹ ਨਿਹਾਲ ਸਿੰਘ ਨੇ ਫਿਰ ਇਹ ਜਿਹੜਾ ਏਰੀਆ ਵਸਾਇਆ ਸੀ, ਤਾਂ ਕਰਕੇ ਨਿਹਾਲ ਸਿੰਘ ਵਾਲਾ ਤਹਿਸੀਲ ਬਣੀ ਹੈ ਇਹ। ਅੱਗੇ ਚੱਲਦੇ ਹਾਂ, ਤਿਹੱਤਰ ਨੰਬਰ ਕੁਐਸਚਨ, ਪੰਜਾਬ ਵਿੱਚ ਸਭ ਤੋਂ ਵੱਡਾ ਦੁੱਧ ਦਾ ਪਲਾਂਟ ਕਿੱਥੇ ਹੈ? ਮੋਹਾਲੀ, ਅੰਮ੍ਰਿਤਸਰ, ਮਾਨਸਾ, ਮੋਗਾ। ਹਾਂਜੀ, ਜਿਹੜੀਆਂ ਆਪਸ਼ਨਾਂ ਦਿੱਤੀਆਂ ਹੋਈਆਂ ਨੇ ਇਹਨਾਂ ਦੇ ਵਿੱਚੋਂ ਆਪਣੇ ਕੋਲ ਕਿੱਥੇ ਆ? ਮੋਗਾ ਦੇ ਵਿੱਚ। ਕਿੱਥੇ ਆ ਮੋਗਾ ਦੇ ਵਿੱਚ? ਕਿਹੜਾ ਹੈ? ਨੈਸਲੇ ਇੰਡੀਆ, ਠੀਕ ਹੈ ਜੀ, ਨੈਸਲੇ ਇੰਡੀਆ ਲਿਮਟਿਡ ਆ। ਇਹ ਲੁਧਿਆਣਾ ਫਿਰੋਜ਼ਪੁਰ ਰੋਡ ਤੇ ਆ। ਸਭ ਤੋਂ ਪੁਰਾਣਾ ਵੀ ਆ ਪੰਜਾਬ ਦੇ ਵਿੱਚ, ਉੱਨੀ ਸੌ ਸੱਠ ਇਕਾਹਠ ਦੇ ਵਿੱਚ ਬਣਿਆ ਸੀ ਇਹ, ਠੀਕ ਹੈ ਜੀ। ਜੇਕਰ ਤੁਹਾਡੇ ਕੋਲ ਆਪਸ਼ਨਾਂ ਦੇ ਵਿੱਚ ਪਟਿਆਲਾ ਵੀ ਆ ਰਿਹਾ ਤਾਂ ਠੀਕ ਹੈ, ਪਟਿਆਲਾ ਦੇ ਵਿੱਚ ਜਿਹੜਾ ਮਿਲਕ ਫੈਡ ਦਾ ਆਪਣਾ ਵੇਰਕਾ ਵਾਲਾ, ਉਹ ਸਭ ਤੋਂ ਵੱਡਾ ਹੈ, ਤਾਂ ਤੁਸੀਂ ਉਹ ਆਪਸ਼ਨ ਵੀ ਟਿਕ ਕਰ ਸਕਦੇ ਹੋ, ਠੀਕ ਹੈ। ਬਟ ਅਗਰ ਪਟਿਆਲਾ ਤੁਹਾਡੇ ਕੋਲ ਨਹੀਂ ਹੈਗਾ ਤਾਂ ਤੁਸੀਂ ਮੋਗਾ ਹੀ ਟਿਕ ਕਰਨਾ, ਕਿਉਂਕਿ ਨੈਸਲੇ ਇੰਡੀਆ ਦਾ ਸਭ ਤੋਂ ਵੱਡਾ ਮਿਲਕ ਪਲਾਂਟ ਆਪਣਾ ਪੁਰਾਣਾ ਵੀ ਆ ਅਤੇ ਵੱਡਾ ਵੀ ਆ। ਪੰਜਾਬ ਦੇ ਨਕਸ਼ੇ ਉੱਪਰ ਪਟਿਆਲਾ ਦੀ ਭੂਗੋਲਿਕ ਸਥਿਤੀ ਕੀ ਹੈ? ਹਾਂਜੀ, ਪਟਿਆਲਾ, ਚੁਹੱਤਰ ਨੰਬਰ ਕੁਐਸਚਨ, ਪਟਿਆਲਾ। ਹਾਂਜੀ, ਦੇਖੋ ਪਟਿਆਲਾ ਕੀ ਹੋ ਗਿਆ ਇਹ? ਦੱਖਣ ਪੂਰਬ, ਠੀਕ ਹੈ ਜੀ, ਦੱਖਣ ਪੂਰਬ। ਚੁਹੱਤਰ ਨੰਬਰ ਦਾ ਕੀ ਹੋ ਗਿਆ? ਦੱਖਣ ਪੂਰਬ। ਹੁਣ ਆਪਣੇ ਕੋਲ ਪਝੱਤਰ ਨੰਬਰ, ਇਹਨਾਂ ਵਿੱਚੋਂ ਕਿਸ ਦੀ ਹੱਦ ਪਟਿਆਲਾ ਨਾਲ ਨਹੀਂ ਲੱਗਦੀ? ਠੀਕ ਹੈ ਜੀ, ਪਝੱਤਰ number, Fatehgarh Sahib, Malerkotla, Ludhiana, S S Nagar. Fatehgarh Sahib, Malerkotla, ਹੋਰ ਕਿਹੜਾ ਸੀ? ਲੁਧਿਆਣਾ, S S Nagar.
ਠੀਕ ਹੈ, ਲੁਧਿਆਣਾ ਦੀ ਨਹੀਂ ਲੱਗਦੀ। ਠੀਕ ਹੈ ਜੀ, ਤਾਂ ਆਨਸਰ ਆਪਣਾ ਕੀ ਆ ਜਾਊਗਾ? ਲੁਧਿਆਣਾ, ਲੁਧਿਆਣਾ ਆਨਸਰ ਆ ਜਾਏਗਾ। ਛਿਹੱਤਰ ਨੰਬਰ ਕੁਐਸਚਨ ਤੇ ਚੱਲਦੇ ਹਾਂ। ਤਹਿਸੀਲ ਸਮਾਣਾ ਇਹਨਾਂ ਵਿੱਚੋਂ ਕਿਸ ਜ਼ਿਲ੍ਹੇ ਵਿੱਚ ਹੈ? ਛਿਹੱਤਰ ਨੰਬਰ ਕੁਐਸਚਨ, ਸਮਾਣਾ ਕਿੱਥੇ ਹੈ ਜੀ? ਪਟਿਆਲਾ ਦੇ ਵਿੱਚ, ਪਟਿਆਲਾ। ਅੱਗੇ ਚੱਲਦੇ ਹਾਂ। ਸਤਾਰਾਂ ਸੌ ਤਰੇਹਠ ਈਸਵੀ ਵਿੱਚ ਪਟਿਆਲਾ ਸ਼ਹਿਰ ਕਿਸ ਨੇ ਵਸਾਇਆ ਸੀ? ਠੀਕ ਹੈ ਜੀ, ਇਹਦਾ ਸਹੀ ਆਨਸਰ ਕੀ ਹੈ? ਬਾਬਾ ਆਲਾ ਸਿੰਘ, ਬਾਬਾ ਆਲਾ ਸਿੰਘ ਤੋਂ ਪਟਿਆਲਾ। ਅਠੱਤਰ ਨੰਬਰ ਕੁਐਸਚਨ, ਇਹਨਾਂ ਵਿੱਚੋਂ ਕਿਹੜੇ ਜ਼ਿਲ੍ਹੇ ਵਿੱਚ ਹੜ੍ਹਾਂ ਦੀ ਮਾਰ ਵਧੇਰੇ ਪੈਂਦੀ ਹੈ? ਠੀਕ ਹੈ ਜੀ, ਇਹਦੇ ਵਿੱਚ ਆਪਣਾ ਜਿਹੜਾ ਆਨਸਰ ਆਊਗਾ ਕੀ ਆਊਗਾ? ਪਟਿਆਲਾ। ਠੀਕ ਹੈ ਜੀ, ਠੀਕ ਹੈ ਜੀ। ਘੱਗਰ ਦਰਿਆ ਇੱਕ ਆਪਣਾ, ਇਹਦੇ ਬਾਰੇ ਪੜ੍ਹਿਓ। ਠੀਕ ਹੈ, ਸੀਜ਼ਨਲ ਦਰਿਆ ਇਹ, ਮਤਲਬ ਕਿ ਸਾਰਾ ਸਾਲ ਨਹੀਂ ਵਹਿੰਦਾ, ਸਿਰਫ ਮਾਨਸੂਨ ਦੇ ਟਾਈਮ 'ਤੇ ਵਹਿੰਦਾ ਹੈ। ਬਾਕੀ ਬਾਕੀ ਟਾਈਮ 'ਤੇ ਇਹਦੇ ਵਿੱਚ ਕੀ ਹੁੰਦਾ ਹੈ? ਬਾਕੀ ਟਾਈਮ 'ਤੇ ਇਹ ਸੁੱਕਾ ਰਹਿੰਦਾ ਹੈ। ਠੀਕ ਹੈ ਜੀ, ਬਾਕੀ ਟਾਈਮ 'ਤੇ ਇਹ ਸੁੱਕਾ ਰਹਿੰਦਾ, ਇਸ ਲਈ ਕੀ ਹੁੰਦਾ, ਲੋਕ ਫਸਲ ਉਗਾ ਲੈਂਦੇ ਨੇ ਅਤੇ ਬਟ ਜਦੋਂ ਮਾਨਸੂਨ ਆਉਂਦੀ ਹੈ ਤਾਂ ਪੂਰਾ ਏਰੀਆ ਜਿਹੜਾ ਡੁੱਬ ਜਾਂਦਾ ਇੱਥੇ, ਹੜ੍ਹਾਂ ਦੀ ਮਾਰ ਬਹੁਤ ਜ਼ਿਆਦਾ ਹੁੰਦੀ ਹੈ ਇਸ ਕਰਕੇ। ਅੱਗੇ ਚੱਲਦੇ ਹਾਂ। ਮਸ਼ਹੂਰ ਕਿਲ੍ਹਾ ਮੁਬਾਰਕ ਦੀ ਨੀਂਹ ਕਿਸ ਨੇ ਰੱਖੀ ਸੀ? ਉਣਾਸੀ ਨੰਬਰ। ਠੀਕ ਹੈ, ਕਿਲ੍ਹਾ ਮੁਬਾਰਕ ਦੀ ਕਿੱਥੇ ਆ? ਬਾਬਾ ਆਲਾ ਸਿੰਘ। ਠੀਕ ਹੈ ਜੀ, ਇਹ ਪਟਿਆਲੇ ਦੀ ਗੱਲ ਕਰ ਰਿਹਾ। ਠੀਕ ਹੈ ਜੀ, ਕਿਲ੍ਹਾ ਮੁਬਾਰਕ ਤਾਂ ਬਹੁਤ ਜਗ੍ਹਾ 'ਤੇ ਵੀ ਹੋ ਸਕਦੇ ਨੇ, ਆਪਾਂ ਪਟਿਆਲੇ ਦੀ ਗੱਲ ਕਰ ਰਹੇ ਹਾਂ। ਆਪਸ਼ਨਾਂ ਦੇ ਵਿੱਚੋਂ ਆਪਾਂ ਪਟਿਆਲਾ ਸਿੰਘ ਹੀ ਲਿਖ ਰਹੇ ਹਾਂ, ਪਟਿਆਲਾ ਦੇਖ ਕੇ ਆਲਾ ਸਿੰਘ ਲਿਖ ਰਹੇ ਹਾਂ। ਇਹਨਾਂ ਵਿੱਚੋਂ ਕਿਸ ਰਾਜੇ ਦਾ ਘਰ ਪਟਿਆਲਾ ਦੇ ਬਾਰਾਂਦਰੀ ਬਾਗ ਰਹੇ ਹਨ? ਠੀਕ ਹੈ ਜੀ, ਅੱਸੀ ਨੰਬਰ ਦਾ ਕੀ ਆ? ਰਾਜਿੰਦਰ ਸਿੰਘ। ਠੀਕ ਹੈ ਜੀ, ਬਾਰਾਂਦਰੀ। ਠੀਕ ਹੈ ਜੀ, ਇਹ ਵੀ ਤੁਸੀਂ ਜ਼ਰੂਰ ਦੇਖਿਓ, ਬਾਰਾਂ ਦਰ ਸੀ, ਬਾਰਾਂ ਦਰ ਨੇ ਇਸਦੇ। ਠੀਕ ਹੈ, ਬਾਰਾਂ ਦਰ। ਠੀਕ ਹੈ, ਉਸ ਤੋਂ ਇਸਦਾ ਨਾਮ ਬਾਰਾਂਦਰੀ ਪਿਆ। ਠੀਕ ਹੈ ਜੀ, ਬਾਰਾਂ ਦਰ, ਚਾਰੇ ਪਾਸੇ ਨੂੰ ਦਰ ਨੇ ਅਤੇ ਹਰੇਕ ਪਾਸੇ ਤਿੰਨ ਤਿੰਨ ਦਰ ਨੇ, ਟੋਟਲ ਬਾਰਾਂ ਦਰ ਨੇ। ਠੀਕ ਹੈ, ਓਪਨ ਏਅਰ ਥੀਏਟਰ ਦੀ ਤਰ੍ਹਾਂ ਹੈ, ਜਿੱਥੇ ਕਿ ਮੀਟਿੰਗਾਂ ਜਾਂ ਵੱਡੇ ਵੱਡੇ ਮਤਲਬ ਕਿ ਇਕੱਠ ਹੁੰਦੇ ਸਨ। ਉਦੋਂ ਬਾਅਦ ਇਕਿਆਸੀ, ਰਾਜੀਵ ਗਾਂਧੀ ਰਾਸ਼ਟਰੀ ਲਾਅ ਯੂਨੀਵਰਸਿਟੀ ਕਿੱਥੇ ਹੈ? ਹਾਂਜੀ, ਇਕਿਆਸੀ ਨੰਬਰ ਕਿੱਥੇ ਆ? ਇਹ ਵੀ ਕਿੱਥੇ ਆ? ਪਟਿਆਲਾ। ਇਹ ਕੀ ਆ? R G N U L ਕਹਿੰਦੇ ਨੇ ਉਸ ਨੂੰ, Rajiv Gandhi National University of Law. ਠੀਕ ਹੈ ਜੀ, ਦੋ ਹਜ਼ਾਰ ਛੇ ਦੇ ਵਿੱਚ ਬਣੀ ਹੈ ਇਹ Rajiv Gandhi National University of Law. Gurdwara Dukhniwaran Sahib ਨੂੰ ਕਿਹੜੇ ਗੁਰੂ ਸਾਹਿਬਾਨ ਦੀ ਚਰਨ ਛੋਹ ਪ੍ਰਾਪਤ ਹੈ? ਠੀਕ ਹੈ, ਬਿਆਸੀ ਨੰਬਰ ਦਾ ਕੀ ਆ? ਸ਼੍ਰੀ ਗੁਰੂ ਤੇਗ ਬਹਾਦਰ ਜੀ। ਦੁੱਖ ਨਿਵਾਰਨ ਸਾਹਿਬ ਪਟਿਆਲਾ ਜਿਹੜਾ ਹੈ, ਉਹਨਾਂ ਦੀ ਗੱਲ ਕਰ ਰਹੇ ਹਾਂ ਆਪਾਂ। ਠੀਕ ਹੈ ਜੀ, ਬਿਆਸੀ ਨੰਬਰ।
ਉਦੋਂ ਬਾਅਦ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਸਥਾਪਨਾ ਸਾਲ ਡੈਸ਼ ਵਿੱਚ ਕੀਤੀ ਗਈ। ਇਹਦਾ ਆਨਸਰ ਕੀ ਆ? ਉੱਨੀ ਸੌ ਬਾਹਠ, ਉੱਨੀ ਸੌ ਬਾਹਠ। ਸਹੀ ਆਨਸਰ ਕੀ ਹੈ ਇਹਦਾ? ਤੀਹ ਅਪ੍ਰੈਲ ਉੱਨੀ ਸੌ ਬਾਹਠ। ਠੀਕ ਹੈ ਜੀ, ਅੱਗੇ ਚੱਲਦੇ ਹਾਂ। ਪੰਜਾਬ ਦੇ ਨਕਸ਼ੇ ਦੇ ਅਨੁਸਾਰ ਸੰਗਰੂਰ ਜ਼ਿਲ੍ਹੇ ਦੀ ਸਥਿਤੀ ਕੀ ਹੈ? ਹਾਂਜੀ, ਸੰਗਰੂਰ ਜ਼ਿਲ੍ਹਾ, ਚੁਰਾਸੀ ਨੰਬਰ ਦੇਖ ਲੈਂਦੇ ਆਪਾਂ ਇੱਕ ਵਾਰ ਨਕਸ਼ਾ। ਆਹ ਪਿਆ ਸੰਗਰੂਰ, ਠੀਕ ਹੈ ਜੀ। ਇਹ ਕੀ ਆ? ਦੱਖਣ ਪੂਰਬ ਆ, ਠੀਕ ਹੈ ਜੀ, ਨਕਸ਼ੇ ਦੇ ਹਿਸਾਬ ਨਾਲ। ਠੀਕ ਹੈ, ਤਾਂ ਦੱਖਣ ਪੂਰਬ ਆਪਣੇ ਕੋਲ ਆਪਸ਼ਨ ਪਈ ਆ ਸੱਸਾ, ਚੁਰਾਸੀ ਨੰਬਰ ਦਾ। ਅੱਗੇ ਚੱਲਦੇ ਹਾਂ। ਸੁਨਾਮ ਤਹਿਸੀਲ ਪੰਜਾਬ ਵਿੱਚ ਕਿੱਥੇ ਸਥਿਤ ਹੈ? ਸੁਨਾਮ, ਠੀਕ ਹੈ ਜੀ, ਸੁਨਾਮ ਕਿੱਥੇ ਆ? ਸੰਗਰੂਰ ਦੇ ਵਿੱਚ। ਅੱਗੇ ਚੱਲਦੇ ਹਾਂ, ਛਿਆਸੀ ਨੰਬਰ, ਇਹਨਾਂ ਵਿੱਚੋਂ ਕਿਹੜੇ ਜ਼ਿਲ੍ਹੇ ਦੀ ਸਰਹੱਦ ਸੰਗਰੂਰ ਨਾਲ ਨਹੀਂ ਲੱਗਦੀ? ਛਿਆਸੀ ਨੰਬਰ, ਬਰਨਾਲਾ, ਮਲੇਰਕੋਟਲਾ, ਲੁਧਿਆਣਾ, ਮਾਨਸਾ। ਦੇਖ ਲੈਂਦੇ ਹਾਂ ਜੀ ਇੱਕ ਵਾਰ। ਸੰਗਰੂਰ, ਬਰਨਾਲਾ, ਮਲੇਰਕੋਟਲਾ, ਲੁਧਿਆਣਾ, ਮਾਨਸਾ। ਠੀਕ ਹੈ, ਲੁਧਿਆਣੇ ਦੀ ਨਹੀਂ ਲੱਗਦੀ। ਠੀਕ ਆ, ਇਹਦਾ ਕੀ ਆ? ਲੁਧਿਆਣਾ। ਲੁਧਿਆਣੇ ਦੀ ਹੱਦ ਜਿਹੜੀ ਆ ਸੰਗਰੂਰ ਦੇ ਨਾਲ ਨਹੀਂ ਲੱਗਦੀ। ਸਤਾਸੀ ਨੰਬਰ ਕੁਐਸਚਨ ਦੇਖ ਲੈਂਦੇ ਹਾਂ। ਧੂਰੀ ਤਹਿਸੀਲ ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਸਥਿਤ ਹੈ? ਹਾਂਜੀ, ਧੂਰੀ, ਧੂਰੀ ਕਿੱਥੇ ਆ? ਸੰਗਰੂਰ ਦੇ ਵਿੱਚ, ਸੰਗਰੂਰ ਜ਼ਿਲ੍ਹੇ ਦੇ ਵਿੱਚ। ਅਠਾਸੀ ਨੰਬਰ ਕੁਐਸਚਨ, ਲਹਿਰਾ ਤਹਿਸੀਲ ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਸਥਿਤ ਹੈ? ਠੀਕ ਹੈ, ਅਠਾਸੀ ਨੰਬਰ ਕੁਐਸਚਨ। ਠੀਕ ਹੈ, ਅਠਾਸੀ ਨੰਬਰ ਕੀ ਇੱਥੇ ਆ? ਲਹਿਰਾ ਵੀ ਕਿੱਥੇ ਆ? ਸੰਗਰੂਰ ਦੇ ਵਿੱਚ। ਹਾਂਜੀ, ਅਗਲਾ ਕੁਐਸਚਨ ਉਣਾਨਵੇਂ ਨੰਬਰ, ਸੁਨਾਮ ਦੇ ਸੰਬੰਧ ਵਿੱਚ ਇਹਨਾਂ ਵਿੱਚੋਂ ਕਿਹੜਾ ਕਥਨ ਸਹੀ ਹੈ? ਇਹ ਪੰਜਾਬ ਦੇ ਤਰਨਤਾਰਨ ਜ਼ਿਲ੍ਹੇ ਵਿੱਚ ਸਥਿਤ ਹੈ। ਠੀਕ ਹੈ ਜੀ, ਇਹ ਤਾਂ ਗਲਤ ਹੈ। ਇਹ ਸ਼ਹੀਦ ਸੁਖਦੇਵ ਦਾ ਜਨਮ ਸਥਾਨ ਹੈ। ਠੀਕ ਹੈ ਜੀ, ਇਹ ਵੀ ਗਲਤ ਹੈ। ਠੀਕ ਹੈ, ਤਾਂ ਇਸ ਦਾ ਆਨਸਰ ਕੀ ਹੋ ਜਾਣਾ? ਉਣਾਨਵੇਂ ਦਾ ਕੀ ਆ? ਉਪਰੋਕਤ ਵਿੱਚੋਂ ਕੋਈ ਨਹੀਂ। ਠੀਕ ਹੈ ਜੀ, ਸੁਨਾਮ ਵੈਸੇ ਕਿਸ ਦਾ ਜਨਮ ਸਥਾਨ ਆ, ਉਹ ਤੁਸੀਂ ਦੱਸ ਸਕਦੇ ਹੋ ਮੈਨੂੰ। ਠੀਕ ਹੈ ਜੀ, ਊਧਮ ਸਿੰਘ ਦਾ ਜਨਮ ਸਥਾਨ ਆ ਸੁਨਾਮ। ਠੀਕ ਹੈ ਜੀ, ਸ਼ਹੀਦ ਊਧਮ ਸਿੰਘ ਦਾ। ਠੀਕ ਹੈ ਜੀ, ਅੱਗੇ ਚੱਲਦੇ ਹਾਂ। ਮਲੇਰਕੋਟਲਾ ਪੰਜਾਬ ਦਾ ਡੈਸ਼ ਜ਼ਿਲ੍ਹਾ ਹੈ। ਠੀਕ ਹੈ ਜੀ, ਤੇਈਵਾਂ ਜ਼ਿਲ੍ਹਾ। ਇਕਾਨਵੇਂ ਨੰਬਰ ਕੁਐਸਚਨ, ਇਹਨਾਂ ਵਿੱਚੋਂ ਕਿਹੜੇ ਜ਼ਿਲ੍ਹੇ ਦੀ ਸਰਹੱਦ ਮਲੇਰਕੋਟਲਾ ਨਾਲ ਨਹੀਂ ਲੱਗਦੀ? ਬਰਨਾਲਾ, ਫਤਿਹਗੜ੍ਹ ਸਾਹਿਬ, ਮਾਨਸਾ, ਪਟਿਆਲਾ। ਹਾਂਜੀ, ਬਰਨਾਲਾ, ਠੀਕ ਹੈ, ਫਤਿਹਗੜ੍ਹ ਸਾਹਿਬ, ਮਾਨ ਮਾਨਸਾ ਦੀ ਨਹੀਂ ਲੱਗਦੀ। ਠੀਕ ਹੈ ਜੀ, ਪਟਿਆਲੇ ਦੀ ਵੀ ਲੱਗੀ ਹੈ। ਮਾਨਸਾ ਇਸ ਦਾ ਸਹੀ ਆਨਸਰ ਆ, ਮਾਨਸੇ ਦੀ ਨਹੀਂ ਲੱਗਦੀ। ਠੀਕ ਹੈ ਜੀ, ਹਾਂਜੀ, ਇਕਾਨਵੇਂ ਨੰਬਰ ਦਾ ਕੀ ਆ? ਮਾਨਸਾ। ਅਗਲੇ ਕੁਐਸਚਨ ਤੇ ਚੱਲਦੇ ਹਾਂ।
ਪੰਜਾਬ ਸਰਕਾਰ ਦੁਆਰਾ ਵੱਡਾ ਘੱਲੂਘਾਰਾ ਸਮਾਰਕ ਕਿਹੜੇ ਸਥਾਨ 'ਤੇ ਬਣਾਇਆ ਗਿਆ? ਠੀਕ ਹੈ ਜੀ, ਬਾਨਵੇਂ ਦਾ ਕੀ ਆ? ਕੁੱਪ ਰੋਹੀੜਾ। ਠੀਕ ਹੈ, ਵੱਡਾ ਘੱਲੂਘਾਰੇ ਦਾ ਜਿੱਥੇ, ਠੀਕ ਹੈ, ਵੀਹ ਹਜ਼ਾਰ ਦੇ ਲਗਭਗ ਨਿਹੱਥੇ ਸਿੱਖ ਪਰਿਵਾਰਾਂ ਦਾ ਕਤਲੇਆਮ ਹੋਇਆ ਸੀ, ਉਹ ਥਾਂ ਕਿੱਥੇ ਸੀ ਉਹਦਾ? ਮਲੇਰਕੋਟਲਾ ਦੇ ਲਾਗੇ ਕੁੱਪ ਰੋਹੀੜਾ ਜਗ੍ਹਾ ਏ, ਉੱਥੇ ਗੁਰਦੁਆਰਾ ਸਾਹਿਬ ਵੀ ਆ ਅਤੇ ਘੱਲੂਘਾਰਾ ਦਾ ਇੱਕ ਸਮਾਰਕ ਵੀ ਬਣਾਇਆ ਗਿਆ ਏ। ਠੀਕ ਹੈ ਜੀ, ਕੁੱਪ ਰੋਹੀੜਾ, ਬਾਨਵੇਂ ਨੰਬਰ। ਤਰਾਨਵੇਂ ਨੰਬਰ ਕੁਐਸਚਨ, ਅਹਿਮਦਗੜ੍ਹ ਤਹਿਸੀਲ ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਸਥਿਤ ਹੈ? ਤਰਾਨਵੇਂ ਨੰਬਰ, ਅਹਿਮਦਗੜ੍ਹ ਕਿੱਥੇ ਆ? Malerkotla. ਚੁਰਾਨਵੇਂ ਨੰਬਰ ਕੁਐਸਚਨ, Malerkotla ਪੰਜਾਬ ਦਾ ਤੇਈਵਾਂ ਜ਼ਿਲ੍ਹਾ ਬਣਿਆ, ਇਸ ਨੂੰ ਕਿਸ ਜ਼ਿਲ੍ਹੇ ਵਿੱਚੋਂ ਕੱਟ ਕੇ ਬਣਾਇਆ ਗਿਆ? ਠੀਕ ਹੈ, ਇਸ ਦਾ ਕੀ ਆਨਸਰ ਆ? ਸੰਗਰੂਰ। ਅੱਗੇ ਚੱਲਦੇ ਹਾਂ। ਮਲੇਰਕੋਟਲਾ ਨੇੜੇ ਕੁੱਪ ਰੋਹੀੜਾ ਸਮਾਰਕ ਕਿਸ ਦੀ ਯਾਦ ਵਿੱਚ ਉਸਾਰਿਆ ਗਿਆ ਹੈ? ਠੀਕ ਹੈ ਜੀ, ਵੱਡਾ ਘੱਲੂਘਾਰਾ। ਪਚਾਨਵੇਂ ਨੰਬਰ, ਪੰਜਾਬ ਵਿੱਚ ਜ਼ਿਲ੍ਹਾ ਬਰਨਾਲਾ ਦੀ ਭੂਗੋਲਿਕ ਸਥਿਤੀ ਕੀ ਹੈ? ਹਾਂਜੀ, ਬਰਨਾਲਾ ਆਪਾਂ ਦੇਖ ਲੈਂਦੇ ਹਾਂ। ਬਰਨਾਲਾ ਆ ਪਿਆ, ਠੀਕ ਆ, ਸਾਊਥ ਸੈਂਟਰਲ ਆ, ਠੀਕ ਆ, ਇਹਨੂੰ ਮੱਧ ਵੀ ਕਹਿ ਸਕਦੇ ਹਾਂ। ਠੀਕ ਹੈ ਜੀ, ਮੱਧ ਕੇਂਦਰੀ, ਜ਼ਿਲ੍ਹਾ ਬਰਨਾਲਾ ਮੱਧ ਕੇਂਦਰੀ, ਛਿਆਨਵੇਂ ਨੰਬਰ। ਅੱਗੇ, ਇਹਨਾਂ ਵਿੱਚੋਂ ਕਿਸ ਦੀ ਹੱਦ ਜ਼ਿਲ੍ਹਾ ਬਰਨਾਲਾ ਨਾਲ ਨਹੀਂ ਲੱਗਦੀ? ਮਾਨਸਾ, ਮੋਗਾ, ਪਟਿਆਲਾ, ਸੰਗਰੂਰ। ਹਾਂਜੀ, ਫਿਰ ਦੇਖੋ ਨਕਸ਼ਾ, ਬਰਨਾਲਾ, ਮਾਨਸਾ, ਮੋਗਾ, ਪਟਿਆਲਾ ਤੇ ਸੰਗਰੂਰ। ਇਹਦਾ ਕੀ ਆਨਸਰ ਆ ਜਾਊਗਾ ਫਿਰ? ਪਟਿਆਲਾ। ਸਤਾਨਵੇਂ ਨੰਬਰ ਦਾ ਕੀ ਆ? ਪਟਿਆਲਾ ਆਨਸਰ ਆ ਜਾਊਗਾ। ਅੱਗੇ ਚੱਲਦੇ ਹਾਂ। ਪੰਜਾਬ ਵਿੱਚ ਮਹਿਲ ਕਲਾਂ ਤਹਿਸੀਲ ਕਿੱਥੇ ਹੈ? ਕਿੱਥੇ ਹੈ ਜੀ? ਬਰਨਾਲੇ ਵਿੱਚ ਮਹਿਲ ਕਲਾਂ। ਹਾਂਜੀ, ਨੜਿਨਵੇਂ ਨੰਬਰ, ਬਰਨਾਲਾ ਦਾ ਪੁਰਾਤਨ ਨਾਮ ਕੀ ਸੀ? ਠੀਕ ਹੈ ਜੀ, ਬਰਨਾਲਾ ਦਾ ਪੁਰਾਤਨ ਨਾਮ ਕੀ ਸੀ? ਅਨਾਹਦਗੜ੍ਹ। ਸੌ ਨੰਬਰ ਕੁਐਸਚਨ, ਦਿੱਤੇ ਗਏ ਕਥਨਾਂ ਵਿੱਚ ਜ਼ਿਲ੍ਹਾ ਬਰਨਾਲਾ ਸੰਬੰਧੀ ਕਿਹੜਾ ਕਥਨ ਸਹੀ ਹੈ? ਪਹਿਲਾ, ਇਸ ਉੱਪਰ ਬਾਬਾ ਆਲਾ ਸਿੰਘ ਦਾ ਰਾਜ ਰਿਹਾ। ਦੂਜਾ, ਉਹਨਾਂ ਨੇ ਕਿਲ੍ਹਾ ਮੁਬਾਰਕ ਬਣਵਾਇਆ। ਸੌ ਨੰਬਰ ਦਾ ਕੀ ਆ? ਈੜੀ, ਪਹਿਲਾ ਅਤੇ ਦੋਵੇਂ, ਦੂਜਾ ਦੋਵੇਂ। ਠੀਕ ਹੈ, ਸੌ ਨੰਬਰ ਦਾ ਆਨਸਰ ਕੀ ਆ? ਦੋਨੇ ਸਹੀ ਨੇ। ਹਾਂਜੀ, ਇਹ ਸੀਗੇ ਅੱਜ ਦੇ ਪੰਜਾਹ ਕੁਐਸਚਨ ਤੇ ਹੁਣ ਆਪਾਂ ਇੱਕ ਤੋਂ ਲੈ ਕੇ ਸੌ ਕੁਐਸਚਨ ਕੰਪਲੀਟ ਕਰ ਦਿੱਤੇ ਨੇ। ਜੇ ਤੁਹਾਨੂੰ ਕੰਟੈਂਟ ਵਧੀਆ ਲੱਗ ਰਿਹਾ ਤਾਂ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਕਮੈਂਟ ਦੇ ਵਿੱਚ ਮੈਂ ਗਰੁੱਪ ਦਾ ਲਿੰਕ ਦਿੱਤਾ ਹੋਇਆ WhatsApp ਦਾ, ਜਿੱਥੇ ਆਪਾਂ ਫ੍ਰੀ ਵਿੱਚ ਜੋ ਵੀ ਮਟੀਰੀਅਲ ਤੇ ਪੀ ਡੀ ਐਫ ਨੋਟਸ ਵਗੈਰਾ ਆਪਾਂ ਦੇ ਸਕਦੇ ਹਾਂ, ਵੱਧ ਤੋਂ ਵੱਧ ਉਹ ਦਿੱਤੇ ਗਏ ਨੇ। ਜੇ ਤੁਸੀਂ P triple S B ਦੀ ਗਰੁੱਪ ਡੀ, P P S C ਜਾਂ ਕਿਸੇ ਐਗਜ਼ਾਮ ਦੀ P triple S B ਦੇ ਤਿਆਰੀ ਕਰ ਰਹੇ ਹੋ, ਤਾਂ ਉਹ ਗਰੁੱਪ ਜ਼ਰੂਰ ਜੁਆਇਨ ਕਰ ਲਓ, ਠੀਕ ਹੈ। ਤੁਹਾਨੂੰ ਸਾਰਾ ਮਟੀਰੀਅਲ ਉੱਥੇ ਮਿਲੇਗਾ। ਟੈਲੀਗ੍ਰਾਮ ਗਰੁੱਪ ਆ, ਉਹ ਜੁਆਇਨ ਕਰ ਸਕਦੇ ਹੋ, ਠੀਕ ਹੈ ਜੀ। ਮਿਲਦੇ ਹਾਂ ਨੈਕਸਟ ਕਲਾਸ ਦੇ ਵਿੱਚ। ਧੰਨਵਾਦ।